ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਤੁਹਾਡੀ ਸਲਵਾਰ ਦੇ ਇੱਥੇ ਝੋਲ ਕਿਉਂ ਪੈਂਦਾ। ਠੀਕ ਹੈ ਜੀ, ਦੇਖੋ ਆਪਣੀ ਆਹ ਸਲਵਾਰ ਜਿਹੜੀ ਪਾਈ ਹੋਈ ਹੈ, ਦੇਖੋ ਆਪਣੇ ਇਸ ਥਾਂ ਤੇ ਝੋਲ ਪੈਣ ਲੱਗ ਜਾਂਦੇ। ਕਈ ਵਾਰ ਕਹਿੰਦੇ ਇੱਥੇ ਝੋਲ ਪੈਣ ਲੱਗ ਜਾਂਦੇ ਆ ਥਾਂ ਤੇ, ਤੇ ਝੋਲ ਕਿਉਂ ਪੈਂਦੇ ਆ ਜੀ, ਆਪਾਂ ਤੁਹਾਡਾ ਇਹਦਾ ਹੱਲ ਦੱਸਾਂਗੇ ਤੁਹਾਨੂੰ ਅੱਜ। ਦੇਖੋ ਆ ਆਪਣੀ ਸਲਵਾਰ ਦੇ ਕੁੰਦੇ ਜਿਹੜੇ ਹੈਗੇ ਕਟਿੰਗ ਕੀਤੇ ਹੋਏ ਆ। ਠੀਕ ਹੈ ਜੀ, ਆਪਣੇ ਚਾਰ ਕੁੰਦੇ ਆ ਇਹ ਸਲਵਾਰ ਦੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਥੋਂ ਆਪਾਂ ਕਿਸ ਤਰੀਕੇ ਨਾਲ ਕਾਟ ਪਾਉਣੀ ਆ, ਜਿਹਦੇ ਨਾਲ ਕਿ ਆਪਣੇ ਪਹੁੰਚ ਕੋਲ ਝੋਲ ਵੀ ਨਾ ਪਵੇ ਤੇ ਆਪਣੀ ਸਲਵਾਰ ਫੁੱਲੀ ਫੁੱਲੀ ਵੀ ਨਾ ਲੱਗੇ। ਠੀਕ ਹੈ ਜੀ, ਦੇਖੋ ਆਪਾਂ ਹੁਣ ਕੀ ਕਰਨਾ ਆ, ਆਪਣੇ ਸਲਵਾਰ ਦੇ ਥੱਲੇ ਕੁੰਦੇ ਵਾਲੇ ਨਿਸ਼ਾਨ ਆ ਗਏ ਜਿੱਥੇ ਆਪਾਂ ਪੌਂਚਾ ਲਾਉਣਾ। ਠੀਕ ਹੈ, ਇੱਥੋਂ ਆਪਾਂ ਤਕਰੀਬਨ ਦੋ ਦੋ ਇੰਚ ਦੀ ਇੱਕ ਨਿਸ਼ਾਨ ਲਾ ਦੇਣੇ ਆ, ਇਸ ਤਰੀਕੇ ਨਾਲ ਦੋ ਦੋ ਇੰਚ ਦੇ ਨਿਸ਼ਾਨ ਲਾ ਦੇਣੇ ਇੱਥੋਂ ਆਪਾਂ ਇਸ। ਤੇ ਇਹ ਨਿਸ਼ਾਨ ਆਪਾਂ ਅੱਗੇ ਤੀਕ ਨਹੀਂ ਲੈ ਕੇ ਜਾਣੇ ਝੋਲੀ ਤੀਕ। ਦੇਖੋ ਇਹ ਆਪਣੇ ਆਸਣ ਵਾਲੀ ਸਿਲਾਈ ਆ ਗਈ, ਇੱਥੋਂ ਤੀਕ ਨਹੀਂ ਲੈ ਕੇ ਜਾਣੇ। ਇੱਥੋਂ ਆਪਾਂ ਕਿਵੇਂ ਕਰਨਾ, ਇਸ ਤਰੀਕੇ ਨਾਲ ਇੱਥੋਂ ਆਪਾਂ ਗੁਲਾਈ ਹਲਕੀ ਜਿਹੀ ਪਾਉਣੀ ਆ ਇਸ ਤਰੀਕੇ ਨਾਲ, ਤੇ ਇੱਥੋਂ ਆਪਾਂ ਗੁਲਾਈ ਜ਼ਿਆਦਾ ਕਰ ਦੇਣੀ ਆ। ਠੀਕ ਹੈ, ਇਸ ਤਰ੍ਹਾਂ ਆਪਾਂ ਇੱਥੋਂ ਹਲਕੀ ਜਿਹੀ ਗੁਲਾਈ ਪਾਉਣੀ ਆ ਤੇ ਇੱਥੋਂ ਗੁਲਾਈ ਹੌਲੀ ਹੌਲੀ ਜ਼ਿਆਦਾ ਕਰ ਦੇਣੀ ਆ ਆਪਾਂ। ਤੇ ਉਹ ਗੁਲਾਈ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦੇਣੀ ਆ ਸਾਰੇ ਜਿਹੜੇ ਆਪਾਂ ਨਿਸ਼ਾਨ ਲਾਏ ਆ। ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਗੁਲਾਈ ਕਰ ਦੇਣੀ ਆ, ਇਸ ਤਰ੍ਹਾਂ, ਇਸ ਤਰੀਕੇ ਨਾਲ। ਠੀਕ ਹੈ, ਸਾਰੀ ਗੁਲਾਈ ਆਪਣੀ ਰੇਵ ਹੋ ਗਈ ਇੱਥੇ। ਪਹਿਲਾਂ ਵੀ ਆਪਣੇ ਕੁੰਦੇ ਜਿਹੜੇ ਹੈਗੇ ਆ ਰੇਵ ਹੀ ਸੀਗੇ, ਤੇ ਇੱਥੋਂ ਆਪਾਂ ਨੇ ਦੇਖੋ ਗੁਲਾਈ ਵਾਲੀ ਇਸ ਤਰੀਕੇ ਨਾਲ ਰੇਵ ਗੁਲਾਈ ਬਣ ਗਈ ਆਪਣੀ। ਇੱਥੋਂ ਆਪਣੀ ਸਲਵਾਰ ਥੋੜ੍ਹੀ ਭੀੜੀ ਹੋ ਜੂਗੀ, ਜਿਹਦੇ ਨਾਲ ਕੀ ਹੋ ਗਿਆ ਇੱਥੇ ਆਪਣੇ ਝੋਲ ਜਾਣੀ ਪਊਗਾ, ਵਾਲ ਜਾਣੀ ਪਊਗਾ। ਇੱਥੇ ਆਪਣੇ ਥੱਲੇ ਸਲਵਾਰ ਦੇ ਆਹ ਥਾਂ ਤੇ ਝੋਲ ਵੀ ਨਹੀਂ ਪੈਣਾਗਾ। ਠੀਕ ਹੈ ਜੀ, ਤੇ ਫੁੱਲੀ ਫੁੱਲੀ ਸਲਵਾਰ ਵੀ ਨਹੀਂ ਲੱਗਣੀ। ਤੇ ਆਪਾਂ ਇਹਨੂੰ ਆਪਾਂ ਕਟਿੰਗ ਕਰ ਦਿਆਂਗੇ ਇੱਥੋਂ ਹੀ। ਦੇਖੋ ਇੰਨਾ ਕੱਪੜਾ ਲੈ ਗਿਆ ਆਪਣਾ, ਠੀਕ ਹੈ, ਚਾਰਾਂ ਕੁੰਦਿਆਂ ਤੋਂ। ਤੇ ਇੱਥੋਂ ਦੇਖੋ ਆਪਣੀ ਜਿਹੜੀ ਸਲਵਾਰ ਦੀ ਗੁਲਾਈ ਆ ਕਿੰਨੀ ਸੋਹਣੀ ਬਣੀ ਹੈ ਇੱਥੋਂ। ਇਹਦੇ ਨਾਲ ਆਪਣੀ ਸਲਵਾਰ ਬਿਲਕੁਲ ਪੂਰੀ ਪਰਫੈਕਟ ਆਊਗੀ। ਜਿਹੜਾ ਆਹ ਕੱਪੜਾ ਬਚ ਗਿਆ ਜੀ, ਇਹ ਆਪਣਾ ਦੇਖੋ ਰੇਵ ਕੱਪੜਾ ਹੋ ਗਿਆ। ਇਹ ਆਪਾਂ ਬੈਕ ਗਲੇ ਦੀ ਫੋਲਡਿੰਗ ਤੇ ਪੱਟੀ ਲਾ ਦਿਆਂਗੇ। ਠੀਕ ਹੈ ਜੀ, ਜਿਹੜਾ ਰੇ ਜਿਹੜਾ ਆਪਾਂ ਬੈਕ ਗਲਾ ਬਣਾਉਣਾ ਉੱਥੇ ਪੱਟੀ ਲੱਗ ਜੂਗੀ ਤੁਹਾਡੇ। ਇਹ ਜਿਹੜੀ ਟਾਕੀ ਹੈਗੀ ਇਹ ਵੀ ਤੁਹਾਡੇ ਇਸਤੇਮਾਲ 'ਚ ਆ ਜੂਗੀ। ਤੇ ਹਾਂਜੀ, ਆਪਣੀ ਜਮਾਂ ਛੋਟੀ ਜਿਹੀ ਵੀਡੀਓ ਸੀਗੀ ਤੇ ਬਹੁਤ ਹੀ ਆਪਣੇ ਕੰਮ ਦੀ ਵੀਡੀਓ ਹੈ ਇਹ। ਠੀਕ ਹੈ, ਸਲਵਾਰਾਂ ਦੇ ਜਦੋਂ ਆਪਾਂ ਕਿਸੇ ਦੇਖਦੇ ਨਾ ਪਿੱਛੇ ਤੇ ਫੁੱਲੇ ਬਣੇ ਹੁੰਦੇ ਆ ਤੇ ਬੁਲਬੁਲੇ ਬਣਦੇ ਆ, ਉਹ ਸਲਵਾਰ ਜਮਾਂ ਸੋਹਣੀਆਂ ਨਹੀਂ ਲੱਗਦੀਆਂ। ਤੁਸੀਂ ਇਸ ਤਰੀਕੇ ਨਾਲ ਆਪਦੀ ਸਲਵਾਰ ਦੀ ਕਟਿੰਗ ਕਰਿਆ ਕਰੋ ਤਾਂ ਜੋ ਤੁਹਾਡੀ ਸਲਵਾਰ ਪਹਿਨਣ ਤੋਂ ਬਾਅਦ ਬਹੁਤ ਵਧੀਆ ਲੱਗੇ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।